ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ।
ਹਾਂਜੀ।
ਚਾਹੇ ਕਬੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ। ਠੀਕ ਆ, ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ, 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ।
ਤਾੜੀਆਂ ਲਾ ਦੇ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ। ਹਾਂ। ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਕਿ ਨਹੀਂ ਖਾਧੀ?
ਸਹੀ ਆ ਗੱਲ, ਸਹੀ ਆ।
ਬੁੜੀਆਂ ਵਾਸਤੇ ਇੱਕ ਸੂਟ 1100 ਰੁਪਈਆ ਮੇਰੇ ਵੱਲੋਂ, ਜਿੱਦਣ ਵੋਟ ਪਾਉਣ ਆਉਣਗੇ।
ਵਾਹ, ਬਸ ਸਹੀ ਆ।
ਨਹੀਂ, ਇੱਕ ਸੂਟ।
ਬੂਟ, ਬੂਟ ਸਿਆਲ ਆਈ
ਜਾਂਦਾ।
ਇੱਕ ਸੂਟ 1100 ਦਾ, ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬਸ ਸਹੀ ਆ।
ਇੱਕ ਡਬਲ ਬੈੱਡ ਵਾਲਾ, ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਵਿਣਗੀ ਜਾਂਦੇ ਆ, ਭਾਵੇਂ ਦੀ ਆਪਦੇ ਪੱਲਿਓਂ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਸਹੀ ਹੈ, ਸਹੀ ਹੈ।
ਅਕਾਲੀ ਪਾਰਟੀ ਵੱਲੋਂ ਉੱਠੂਗਾ ਬਾਈ ਜੀ, ਭਾਵੇਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਕਬੂਤਰ ਨੂੰ ਕਹਿ ਦੀਂ, ਚਾਹੇ ਤੂੰ ਉੱਡੇਂਗਾ, ਚਾਹੇ ਮਿੱਤ ਦਾ ਮੁੰਡਾ ਉੱਡੂਗਾ। 8000 ਰੁਪਿਆ।
ਠੀਕ ਹੈ ਜੀ।
ਤਨਖਾਹ, ਜੇ ਡੀਸੀ ਨੇ ਸਾਈਨ ਨਾ ਕੀਤੇ, ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ।
ਠੀਕ ਹੈ, ਲੈ, ਪਾਵਰ ਹੈਗੀ ਯਾਰ। ਦੇਖੋ ਮੰਗੇ।
ਆਹ ਬੰਦੇ ਦਾ ਹੈਂਡੀਕੈਪਟ ਬੰਦਾ, ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ। ਤੇ ਕੀ ਗੱਲ ਆ ਇਹਨਾਂ ਦੀ? ਇਹਨਾਂ ਦੇ ਰੋਟੀ ਨਹੀਂ ਪੱਕਦੀ ਵਿਚਾਰਿਆਂ ਦੇ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਗੱਲ।
ਡੀਸੀ ਨੇ ਸਾਈਨ ਨਾ ਕੀਤੇ ਤਾਂ ਡੀਸੀ ਬਾਹਰ ਹੋਊਗਾ ਤੜਕੇ।
ਠੀਕ ਆ ਬਾਈ।
ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ।
ਹਾਂਜੀ।
ਚਾਹੇ ਕਬੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ। ਠੀਕ ਆ, ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ, 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ।
ਤਾੜੀਆਂ ਲਾ ਦੇ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ। ਹਾਂ। ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਕਿ ਨਹੀਂ ਖਾਧੀ?
ਸਹੀ ਆ ਗੱਲ, ਸਹੀ ਆ।
ਬੁੜੀਆਂ ਵਾਸਤੇ ਇੱਕ ਸੂਟ 1100 ਰੁਪਈਆ ਮੇਰੇ ਵੱਲੋਂ, ਜਿੱਦਣ ਵੋਟ ਪਾਉਣ ਆਉਣਗੇ।
ਵਾਹ, ਬਸ ਸਹੀ ਆ।
ਨਹੀਂ, ਇੱਕ ਸੂਟ।
ਬੂਟ, ਬੂਟ ਸਿਆਲ ਆਈ ਜਾਂਦਾ।
ਇੱਕ ਸੂਟ 1100 ਦਾ, ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬਸ ਸਹੀ ਆ।
ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਵਿਣਗੀ ਜਾਂਦੇ ਆ, ਭਾਵੇਂ ਦੀ ਆਪਦੇ ਪੱਲਿਓਂ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਸਹੀ ਹੈ, ਸਹੀ ਹੈ।
ਅਕਾਲੀ ਪਾਰਟੀ ਵੱਲੋਂ ਉੱਠੂਗਾ ਬਾਈ ਜੀ, ਭਾਵੇਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਕਬੂਤਰ ਨੂੰ ਕਹਿ ਦੀਂ, ਚਾਹੇ ਤੂੰ ਉੱਡੇਂਗਾ, ਚਾਹੇ ਮਿੱਤ ਦਾ ਮੁੰਡਾ ਉੱਡੂਗਾ।
8000 ਰੁਪਿਆ।
ਠੀਕ ਆ ਜੀ।
ਤਨਖਾਹ, ਜੇ ਡੀਸੀ ਨੇ ਸਾਈਨ ਨਾ ਕੀਤੇ, ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ।
ਠੀਕ ਆ, ਲੈ ਪਾਵਰ ਹੈਗੀ ਯਾਰ। ਅੱਠ ਵੇਖੋ ਮੰਗੇ।
ਆਹ ਬੰਦੇ ਦਾ ਹੈਂਡੀਕੈਪਟ ਬੰਦਾ, ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ। ਤੇ ਕੀ ਗੱਲ ਆ, ਇਹਨਾਂ ਦੀ ਰੋਟੀ ਨਹੀਂ ਪੱਕਦੀ ਵਿਚਾਰਿਆਂ ਦੇ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਗੱਲ।
ਡੀਸੀ ਨੇ ਸਾਈਨ ਨਾ ਕੀਤੇ ਤਾਂ ਡੀਸੀ ਬਾਹਰ ਹੋਊਗਾ ਤੜਕੇ।
ਠੀਕ ਆ ਬਾਈ।